ਫਿਲੌਰ ਬੱਸ ਸਟੈਂਡ ਵਿੱਚ ਖੁੱਲਣਾ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ਰਾਬ ਦਾ ਠੇਕਾ ਖੁੱਲ ਰਿਹਾ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇ ਖੋਲਣ ਵਾਲੀਆਂ ਸ਼ਰਾਬ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇ ਖੋਲਣ ਵਾਲੇ ਸ਼ਰਾਬ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਪਾਸੇ ਭਲਵਾਨ ਜੀ, ਜਦੋਂ ਤੁਸੀਂ ਇੱਥੇ ਬੱਸ ਸਟੈਂਡ ਵਿੱਚ ਇਕੱਠੇ ਹੋਏ ਹੋ, ਇਹ ਤੁਸੀਂ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਪੰਜਾਬ ਸਰਕਾਰ ਦੇ, ਇਹਦਾ ਕੀ ਕਾਰਨ ਆ ਨਾਅਰੇ ਲਾਉਣ ਦਾ?
ਅਸੀਂ ਲੋਕ ਇਨਸਾਫ ਮੰਚ ਵੱਲੋਂ ਅੱਜ ਸਾਨੂੰ ਪਤਾ ਲੱਗਾ ਵੀ ਜਿਹੜਾ ਬੱਸ ਸਟੈਂਡ ਤੇ ਸ਼ਰਾਬ ਦਾ ਠੇਕਾ ਉਹ ਖੋਲ੍ਹਿਆ ਜਾ ਰਿਹਾ। ਪਹਿਲਾਂ ਜਿਹੜਾ ਠੇਕਾ ਸੀਗਾ ਉਹਨੂੰ ਨਗਰ ਕੌਂਸਲ ਨੇ ਢਾਹ ਦਿੱਤਾ ਸੀਗਾ। ਢਾਉਣ ਤੋਂ ਬਾਅਦ ਫੇਰ ਦੁਬਾਰਾ ਨਵਾਂ ਠੇਕਾ ਜਿਹੜਾ ਆ ਉਹਦੀ ਉਸਾਰੀ ਕੀਤੀ ਜਾ ਰਹੀ ਆ। ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਵਾਲਿਆਂ ਨੂੰ, ਸਰਕਾਰ ਵਾਲਿਆਂ ਨੂੰ ਤੇ ਠੇਕੇਦਾਰਾਂ ਨੂੰ, ਜਿਹੜਾ ਠੇਕੇਦਾਰ ਮਾਫੀਆ ਆ ਉਹ ਧੱਕੇ ਨਾਲ ਬੱਸ ਸਟੈਂਡ ਤੇ, ਜਿੱਥੇ ਬੱਸ ਸਟੈਂਡ ਆ, ਜਿੱਥੋਂ ਲੋਕਾਂ ਨੇ ਚੜ੍ਹਨਾ ਆ, ਜਿੱਥੇ ਲੋਕਾਂ ਨੇ ਅੱਗੇ ਪਿੱਛੇ ਜਾਣਾ ਆ, ਉੱਥੇ ਜਿਹੜਾ ਠੇਕਾ ਆ ਉਹ ਖੋਲ੍ਹਿਆ ਜਾ ਰਿਹਾ। ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਜਿਹੜੇ ਠੇਕੇ ਆ ਇਦਾਂ ਦੀਆਂ ਜਗ੍ਹਾ ਤੇ ਨਾ ਖੋਲ੍ਹੇ ਜਾਣ। ਇਹ ਫੇਰ ਵਾਰ-ਵਾਰ ਠੇਕਾ ਦੁਬਾਰਾ ਖੋਲ੍ਹ ਰਹੇ। ਅਸੀਂ ਬੇਨਤੀ ਕਰਦੇ ਹਾਂ ਵੀ ਇਹ ਠੇਕਾ ਜਿਹੜਾ ਆ ਜਲਦੀ ਤੋਂ ਜਲਦੀ ਇਹਨੂੰ ਠੇਕੇ ਦਾ ਬੰਦ ਕਰਾਇਆ ਜਾਵੇ। ਜਿਹੜਾ ਇਹ ਉਸਾਰੀ ਹੋ ਰਹੀ ਆ ਇਹਦੀ ਕੋਈ ਅਥਾਰਟੀ ਨਹੀਂ, ਕੋਈ ਇਹਦਾ ਰਿਕਾਰਡ ਨਹੀਂ, ਕੋਈ ਇਹਨਾਂ ਕੋਲ ਮਨਜ਼ੂਰੀ ਨਹੀਂ। ਧੱਕੇ ਦੇ ਨਾਲ ਜਿਹੜਾ ਸ਼ਰਾਬ ਮਾਫੀਆ ਆ, ਧੱਕੇ ਦੇ ਨਾਲ ਜਿਹੜਾ ਠੇਕਾ ਖੋਲ੍ਹ ਰਿਹਾ। ਅਸੀਂ ਅੱਜ ਇੱਥੇ ਪਹੁੰਚੇ ਆ, ਅਸੀਂ ਅਫਸਰਾਂ ਨਾਲ ਵੀ ਗੱਲਬਾਤ ਕੀਤੀ, ਅਸੀਂ ਇੱਥੇ ਹੋਰ ਵੀ ਅਫਸਰ ਆ ਰਹੇ, ਅਸੀਂ ਇਹ ਠੇਕਾ ਜਿਹੜਾ ਇੱਥੋਂ ਬੰਦ ਕਰਾ ਕੇ ਜਾਵਾਂਗੇ। ਅੱਜ ਅਸੀਂ ਫੇਰ ਬੇਨਤੀ ਕਰਦੇ ਹਾਂ ਵੀ ਠੇਕਾ ਜਲਦੀ ਤੋਂ ਜਲਦੀ ਇਹ ਬੰਦ ਕਰਾਇਆ ਜਾਵੇ। ਕੰਮ ਅਸੀਂ ਬੰਦ ਕਰਾਤਾ ਆ। ਸਾਡੇ ਮਿਸਤਰੀ ਆ, ਇਹਨਾਂ ਨੂੰ ਕਹਿ ਦਿੱਤਾ ਵੀ ਇਹ ਕੰਮ ਨਾ ਕਰੋ। ਉਹਨਾਂ ਦਾ ਅਧਿਕਾਰੀ ਕੋਈ ਆਊਗਾ, ਸਾਡੇ ਨਾਲ ਗੱਲ ਕਰ ਲਵੇ, ਉਹ ਫਿਰ ਅੱਗੇ ਤੋਂ ਦੇਖਿਆ ਜਾਵੇਗਾ ਕਿ ਕੀ ਬਣਦਾ ਆ। ਧੰਨਵਾਦ।
ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਆ। ਉਸ ਤੋਂ ਬਾਅਦ ਅਹ, ਜਿਹੜਾ ਪੀਡਬਲਯੂਡੀ ਦੇ ਮਹਿਕਮਾ, ਉਹਨਾਂ ਦੇ ਨਾਲ ਵੀ ਗੱਲ ਹੋਈ ਆ। ਉਹਨਾਂ ਨੇ ਸਾਨੂੰ ਚੌਵੀ ਘੰਟੇ ਦਾ ਜਿਹੜਾ ਸਮਾਂ ਦਿੱਤਾ ਆ ਤੇ ਉਹ ਕਹਿੰਦੇ ਚੌਵੀ ਘੰਟੇ ਦੇ ਵਿੱਚ ਵਿੱਚ ਇੱਥੋਂ ਚੁਕਵਾ ਦਾਂਗੇ। ਹਾਂ, ਉਸ ਤੋਂ ਬਾਅਦ ਨੈਸ਼ਨਲ ਹਾਈਵੇ ਦਾ ਜਿਹੜਾ ਡਿਪਾਰਟਮੈਂਟ, ਉਹਦੇ ਨਾਲ ਵੀ ਗੱਲ ਹੋਈ ਆ। ਚੌਵੀ ਘੰਟੇ ਦੇ ਵਿੱਚ ਵਿੱਚ ਚੱਕਣ ਦਾ ਉਹਨਾਂ ਨੇ ਵਾਅਦਾ ਕੀਤਾ ਸਾਨੂੰ।
ਜੇ ਨਹੀਂ ਚੱਕਦੇ ਤਾਂ ਫਿਰ ਅਗਲਾ ਕਦਮ ਕੀ ਹੈ ਜੀ?
ਜੇ ਨਹੀਂ ਚੱਕਦੇ ਤਾਂ ਅਸੀਂ ਜਿਹੜਾ ਲੋਕ ਇਨਸਾਫ ਮੰਚ ਆ, ਆਪਣੇ ਝੰਡੇ ਦੇ ਹੇਠ ਹੋਰ ਆ- ਆਲੇ ਦੁਆਲੇ ਜਿਹੜੀਆਂ ਸਾਡੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਉਹਨਾਂ ਨੂੰ ਸੁਨੇਹਾ ਦੇ ਕੇ ਅਸੀਂ ਜਿਹੜਾ ਵੱਡਾ ਅੰਦੋਲਨ ਫਿਰ ਉਲੀਕਾਂਗੇ।
ਲੋਕ ਇਨਸਾਫ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ। ਇਹਦੇ ਨਾਲ ਹੁੰਦੇ, ਇਹ ਨਾਲ ਖੜੇ ਆ। ਜਾ ਬੇਟੇ, ਇਹ ਤਾਂ ਆਪਣੀ ਬੇਟੀ ਆ।
ਕੰਮ ਹੈ ਮਾੜਾ ਕੰਮ ਥੋੜਾ, ਕੱਲ ਨੂੰ ਇਹ ਖੁੱਲੇਗਾ, ਤੁਸੀਂ ਆਓਗੇ, ਸ਼ਰਾਬੀ ਤੰਗ ਤੁਹਾਨੂੰ ਹੀ ਕਰਨਗੇ।
ਠੇਕਾ ਖੋਲਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸ਼ਰਾਬ ਮਾਫੀਆ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ਰਾਬ ਮਾਫੀਆ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੱਡੇ ਤੇ ਠੇਕਾ ਖੋਲਣਾ ਬੰਦ ਕਰੋ, ਅੱਡੇ ਤੇ ਠੇਕਾ ਖੋਲਣਾ ਬੰਦ ਕਰੋ, ਸ਼ਰਾਬ ਮਾਫੀਆ ਮੁਰਦਾਬਾਦ,
ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ। ਮੁਰਦਾਬਾਦ, ਮੁਰਦਾਬਾਦ।
ਸ਼ਰਾਬ ਮਾਫੀਆ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੱਸਾਂ ਦੇ ਵਿੱਚ ਚੜ੍ਹਨ ਦੇ ਵਾਸਤੇ ਉਹਦੇ ਲਗਾਤਾਰ ਪਹਿਲਾਂ ਜਿਹੜਾ ਇੱਕ ਠੇਕਾ ਖੁੱਲਿਆ ਸੀਗਾ, ਜਿਹਦੇ ਵਾ- ਜਿਹਨੂੰ ਜਿਹਦੇ ਵਿਰੋਧ ਦੇ ਵਿੱਚ ਇੱਥੋਂ ਦੇ ਲੋਕਾਂ ਨੇ, ਲੜਨ ਵਾਲੇ ਲੋਕਾਂ ਨੇ ਉਹਦਾ ਵਿਰੋਧ ਕਰਕੇ ਉਹਨੂੰ ਠੇਕੇ ਨੂੰ ਇੱਥੋਂ ਚੁਕਵਾਇਆ, ਪਰ ਹੁਣ ਦੀ ਜਿਹੜੀ ਸਰਕਾਰ ਆ ਉਹ ਦੁਬਾਰਾ ਤੇ ਠੇਕਾ ਜਿਹੜਾ ਇੰਸਟਾਲ ਕਰਨ ਜਾ- ਜਾ ਰਹੀ ਆ। ਇਹਦੇ ਵਾ- ਇਹਦੇ ਵਾਸਤੇ ਜਿਹੜੇ ਲੜਨ ਵਾਲੇ ਲੋਕ ਆ ਉਹ ਇਕੱਠੇ ਆ ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਠੇਕੇ ਨੂੰ ਇੱਥੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇੱਥੇ ਫਿਲੌਰ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਆ ਅੰਦੋਲਨ ਹੋਵੇਗਾ। ਇਹਦੇ ਵਾਸਤੇ ਜਿਹੜੀ ਆ ਇੱਥੋਂ ਦੇ ਜਿਹੜੇ ਅਹ, ਸੰਬੰਧਿਤ ਅਧਿਕਾਰੀ ਆ ਉਹਨਾਂ ਦੇ ਨਾਲ ਗੱਲ ਹੋਈ ਆ, ਉਹਨਾਂ ਨੇ ਚੌਵੀ ਘੰਟੇ ਦਾ ਜਿਹੜਾ ਸਮਾਂ ਦਿੱਤਾ ਆ ਤੇ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜਾ ਇੱਥੋਂ ਜਿਹੜਾ ਠੇਕਾ ਇੱਥੇ ਸ਼ੁਰੂ ਕਰਨ ਵੱਲ ਜਾ ਰਹੇ ਆ ਉਹਨੂੰ ਇੱਥੋਂ ਚੱਕ ਲਿਆ ਜਾਊਗਾ। ਜੇ ਚੌਵੀ ਘੰਟੇ ਬਾਅਦ ਇਹ ਇੱਥੇ ਰਹਿੰਦਾ ਆ ਜਾਂ ਠੇਕੇ ਨੂੰ ਦੁਬਾਰਾ ਸ਼ੁਰੂ ਕੀਤਾ ਜਾਂਦਾ ਤਾਂ ਫਿਲੌਰ ਦੇ ਅੰਦਰ ਇੱਕ ਜਿਹੜਾ ਬਹੁਤ ਵੱਡਾ ਜਿਹੜਾ ਅੰਦੋਲਨ ਆ ਉਹ ਕੀਤਾ ਜਾਊਗਾ ਤੇ ਠੇਕਾ ਇੱਥੇ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਲੱਗਣ ਨਹੀਂ ਦਿੱਤਾ ਜਾਊਗਾ।
ਅੱਜ ਅਸੀਂ ਲੋਕ ਇਨਸਾਫ ਮੰਚ ਵੱਲੋਂ ਫਿਲੌਰ ਦੇ ਵਿੱਚ ਖੜੇ ਆ, ਜਿੱਥੇ ਜਲੰਧਰ ਨੂੰ ਬੱਸਾਂ ਜਾਂਦੀਆਂ, ਜਿੱਥੇ ਲੁਧਿਆਣੇ ਤੋਂ ਆ ਕੇ ਗੁਰਾਇਆ, ਜਲੰਧਰ, ਫਗਵਾੜਾ, ਜਿੱਥੇ ਸਾਡੇ ਬੱਚਿਆਂ ਨੇ ਜਾਣਾ ਹੁੰਦਾ ਪੜ੍ਹਨ ਦੇ ਲਈ, ਸਾਡੀਆਂ ਬੇਟੀਆਂ ਨੇ ਜਾਣਾ ਹੁੰਦਾ ਪੜ੍ਹਨ ਲਈ, ਉੱਥੇ ਜਿਹੜਾ ਅੱਡੇ ਦੇ ਵਿੱਚ ਆ ਸ਼ਰਾਬ ਮਾਫੀਏ ਵੱਲੋਂ ਠੇਕਾ ਖੋਲ੍ਹਿਆ ਜਾ ਰਿਹਾ। ਜਦੋਂ ਅਸੀਂ ਆ ਕੇ ਦੇਖਿਆ ਕਿ ਇੱਥੇ ਉਸਾਰੀ ਚੱਲ ਰਹੀ ਆ, ਉਸਾਰੀ ਅਸੀਂ ਬੰਦ ਕਰਾਤੀ ਆ। ਤੇ ਹੁਣ ਅਸੀਂ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਨਾਲ ਗੱਲ ਕੀਤੀ, ਉਹਨੇ ਵੀ ਪੱਲਾ ਝਾੜ ਦਿੱਤਾ। ਉਹਨਾਂ ਦੇ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨੇ ਵੀ ਪੱਲਾ ਝਾੜ ਦਿੱਤਾ। ਜਿਹੜਾ ਇੱਥੇ ਦਾ ਮੌਜੂਦਾ ਐਮਸੀ ਆ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦਾ ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ, ਮੈਂ ਲੁਧਿਆਣੇ ਆ, ਮੈਂ ਆ ਕੇ ਦੇਖਦਾ। ਪਰ ਸਾਰਿਆਂ ਨੇ ਪੱਲਾ ਝਾੜਨ ਤੋਂ ਬਾਅਦ ਫੇਰ ਅਸੀਂ ਪੀਡਬਲਯੂਡੀ ਵਾਲਿਆਂ ਨਾਲ ਗੱਲ ਕੀਤੀ, ਉਹਨੇ ਕਹਿ ਦਿੱਤਾ ਵੀ ਸਾਡੀ ਹਦੂਦ ਦੇ ਵਿੱਚ ਨਹੀਂ ਆਉਂਦਾ। ਫੇਰ ਅਸੀਂ ਹਾਈਵੇਜ਼ ਵਾਲਿਆਂ ਨਾਲ ਗੱਲ ਕੀਤੀ, ਉਹਨੇ ਵਾਲੇ ਤੋਂ ਸਾਡੇ ਨਾਲ ਗੱਲ ਕੀਤੀ, ਉਹਨੇ ਭਰੋਸਾ ਦਵਾਇਆ ਵੀ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਠੇਕਾ ਆ ਚੱਕ ਦਿਆਂਗੇ। ਜੇ ਨਾ ਚੱਕਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਲੋਕ ਇਨਸਾਫ ਮੰਚ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਤੇ ਆਮ ਲੋਕਾਂ ਵੱਲੋਂ ਇੱਥੇ ਵੱਡਾ ਅੰਦੋਲਨ ਕੀਤਾ ਜਾਊਗਾ। ਇਹ ਅੱਜ ਕਦੇ ਵੀ ਜਿਹੜਾ ਇਹ ਠੇਕਾ ਖੁੱਲ੍ਹਣ ਨਹੀਂ ਦਿੱਤਾ ਜਾਊਗਾ। ਅਸੀਂ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਜਿਹੜਾ ਇੱਥੇ ਪ੍ਰਸ਼ਾਸਨ ਹੈ ਸੁੱਤਾ ਪਿਆ, ਇੱਥੇ ਦਾ ਐਸਡੀਐਮ ਸੁੱਤਾ ਪਿਆ, ਇੱਥੇ ਦੇ ਲੋਕ ਸੁੱਤੇ ਪਏ, ਅਸੀਂ ਚੇਤਾਵਨੀ ਦੇਣ ਲਈ ਆਏ ਆ ਵੀ ਅੱਜ ਜੇ ਨਾ ਇਹ ਠੇਕਾ ਚੱਕਿਆ ਤੇ ਆਉਣ ਵਾਲੇ ਸਮੇਂ 'ਚ ਵੱਡਾ ਸੰਘਰਸ਼ ਕੀਤਾ ਜਾਊਗਾ।